ਫਿਰ ਤੇ ਉਹਨੂੰ ਇਸ ਤਰ੍ਹਾਂ ਲਿਆ ਜਾਊਗਾ ਵੀ ਵਾਕਿਆ ਜੀ ਹਿੰਦੂ ਸਿੱਖ ਲੜਾਈ ਆ ਤੇ ਜਿਹੜੇ ਹਿੰਦੂ ਆ ਜਿੱਥੇ ਵੀ ਵੇਖਦੇ ਆ ਤੇ ਉਹ ਸਿੱਖ ਉਹਨਾਂ ਨੂੰ ਮਾਰੀ ਜਾਂਦੇ ਆ, ਜਦ ਕਿ ਇਹੋ ਜਿਹਾ ਕੋਈ ਨਹੀਂ ਗਾ, ਇਹੋ ਜਿਹੀ ਗੱਲ ਕੋਈ ਨਹੀਂ ਗੀ। ਹੁਣ ਮੈਂ ਵੇਖ ਰਿਹਾ ਸੀਗਾ ਵੀ ਸੁਨੀਲ ਜਾਖੜ ਹੋਣੀ ਜਿਹੜਾ ਉਹ ਬਿਆਨ ਦੇ ਰਿਹਾ ਜੀ ਸੂਰੀ ਮਰ ਗਿਆ, ਇਸ ਤਰ੍ਹਾਂ ਹੋਇਆ, ਹੁਣ ਇਹ ਕੱਲ੍ਹ ਇਹਦੇ 'ਤੇ ਸੱਟਾਂ ਲਾਤੀਆਂ। ਅਤੇ ਜਿਹੜੇ ਮੈਂ ਪੁੱਛਣਾ ਚਾਹੁੰਦਾ ਵਾਂ ਜਿਹੜੇ ਆਪਣਾ ਜਾਖੜ ਸਾਹਿਬ ਵਰਗੇ ਬੰਦੇ ਆ ਵੀ ਉਦੋਂ ਤੁਹਾਡੀ ਜ਼ਬਾਨ ਨੂੰ ਵਲ ਮਾਰ ਜਾਂਦਾ ਵਾ ਜਦੋਂ ਇਹ ਲੋਕ ਬਕਵਾਸ ਕਰਦੇ ਆ, ਤੁਹਾਨੂੰ ਅਧਰੰਗ ਹੋ ਜਾਂਦਾ, ਤੁਹਾਡਾ ਪਾਸਾ ਮਾਰਿਆ ਜਾਂਦਾ, ਉਦੋਂ ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ ਵੀ ਇਹ ਕਿੱਡੀ ਕਿੱਡੀ ਬਕਵਾਸ ਕਰਦੇ ਆ। ਜਿਹੜੇ ਬੰਦੇ ਨੂੰ ਸੱਟਾਂ ਲੱਗੀਆਂ ਨੇ ਉਹਦਾ ਵੇਖਿਆ ਜਾਵੇ, ਉਹਦੀ ਪ੍ਰੋਫਾਈਲ ਖੋਲ੍ਹੋ, ਉਹ ਤੇ ਛੇ ਜੂਨ ਨੂੰ ਲੱਡੂ ਵੰਡਣ ਦੀਆਂ ਗੱਲਾਂ ਕਰਦਾ ਆ। ਫਿਰ ਜਾਖੜ ਸਾਹਿਬ ਤੁਸੀਂ ਵੀ ਆਪਣੇ ਪਿਓ ਵਾਲੇ ਰਾਵਾਂ 'ਤੇ ਤੁਰ ਪਏ ਜੇ ਜਿਹੜੇ ਦੇ ਬਲਰਾਮ ਸਿੰਘ ਜਾਖੜ ਹੋਣੀ ਤੁਰੇ ਸੀਗੇ। ਸਾਨੂੰ ਸਾਰਿਆਂ ਨੂੰ ਪਤਾ ਵਾ ਕਿ ਉੱਨੀ ਸੌ ਚੁਰਾਸੀ 'ਚ ਜਿਹੜਾ ਸਾਡੇ ਦੇ ਉੱਤੇ ਹਮਲੇ ਹੋਏ ਆ, ਬਲਰਾਮ ਜਾਖੜ ਹੋਣਾ ਦੀ ਤੁਹਾਡੇ ਪਿਤਾ ਦੀ ਉਹਦੇ ਵਿੱਚ ਕੀ ਭੂਮਿਕਾ ਸੀਗੀ, ਕੀ ਉਹਨਾਂ ਦਾ ਸਹਿਯੋਗ ਸੀਗਾ। ਸੋ ਹੁਣ ਤੇ ਜੇ ਤੁਸੀਂ ਕਹੋ ਵੀ ਇਹਨਾਂ ਚੀਜ਼ਾਂ ਨੂੰ ਧੱਕੇ ਦੇ ਨਾਲ ਦਬਾ ਲਈਏ ਤੇ ਤੁਹਾਡੀ ਪੁਰਾਣੀ ਪਾਰਟੀ ਨੇ ਬਥੇਰਾ ਜ਼ੋਰ ਲਾ ਲਿਆ ਇਹ ਚੀਜ਼ਾਂ ਦਬਾਉਣ ਵਾਸਤੇ, ਤੇ ਚੀਜ਼ਾਂ ਇਸ ਤਰ੍ਹਾਂ ਨਹੀਂ ਜੇ ਦੱਬਣੀਆਂ। ਇਹਦਾ ਜਿਹੜਾ ਹੱਲ ਲੱਭਦੇ ਜੇ, ਇਹਦਾ ਇੱਕੋ ਹੀ ਹੱਲ ਆ ਕਿ ਇਹ ਪ੍ਰਸ਼ਾਸਨ ਉਹਨਾਂ ਲੋਕਾਂ ਦੇ ਮੂੰਹ ਨੂੰ ਨਕੇਲ ਪਾਵੇ, ਉਹਨਾਂ ਨੂੰ ਮੂੰਹ ਦੇ ਉੱਤੇ ਛਿੱਕੇ ਪਾਵੇ ਜਿਹੜਾ ਕਿਸੇ ਵੀ ਕੌਮ ਦੇ ਖਿਲਾਫ ਬੋਲਦੇ ਆ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਨੀ ਹੈ ਜੀ ਜਿਹੜਾ ਮੈਂ ਕੱਲ੍ਹ ਲੁਧਿਆਣਾ ਦੇ ਵਿੱਚ ਜਿਹੜਾ ਇੰਸੀਡੈਂਟ ਹੋਇਆ ਵਾ, ਜਿਹੜਾ ਇੱਕ ਸ਼ਿਵ ਸੈਨਿਕ ਨੂੰ ਦੋ ਨਿਹੰਗ ਸਿੰਘਾਂ ਨੇ ਜਿਹੜਾ ਸੋਧਾ ਲਾਇਆ ਵਾ। ਸੋ ਉਹਦੇ ਉੱਤੇ ਵੇਖੋ ਇਹ ਨਿੱਕੀ ਜਿਹੀ ਗੱਲਬਾਤ ਹੋਈ ਆ ਤੇ ਉਹਦੇ ਵਿੱਚ ਨੈਸ਼ਨਲ ਮੀਡੀਆ ਤੱਕ ਰੌਲਾ ਪੈ ਗਿਆ, ਲਓ ਜੀ ਨਿਹੰਗ ਸਿੰਘਾਂ ਨੇ ਇੱਕ ਬੰਦੇ ਨੂੰ ਜਿਹੜਾ ਕੁੱਟਿਆ ਵਾ ਤੇ ਉਹਦੇ ਨਾਲ ਮਾੜੀ ਮੋਟੀ ਮਾਰ ਕਟਾਈ ਹੋਈ ਆ। ਸੋ ਪੰਜਾਬ ਦਾ ਮੀਡੀਆ ਤੇ ਜਿਹੜਾ ਨੈਸ਼ਨਲ ਮੀਡੀਆ ਵਾ, ਇਹ ਐਡਾ ਬੇਗੈਰਤ ਤੇ ਵਿਕਿਆ ਹੋਇਆ ਮੀਡੀਆ ਵਾ। ਮੈਂ ਗੱਲ ਕਰਦਾ ਅੱਜ ਤੋਂ ਇੱਕ ਮਹੀਨਾ ਪਹਿਲੋਂ, ਇੱਕ ਡੇਢ ਮਹੀਨਾ ਪਹਿਲੋਂ ਇੱਕ ਨਾਬਾਲਗ ਬੱਚੀ ਸੀਗੀ ਸੋਲਾਂ ਸਤਾਰਾਂ ਸਾਲਾਂ ਦੀ, ਅਤੇ ਉਹ ਆਈ ਸੀਗੀ ਮੁਕਤਸਰ ਸਾਹਿਬ ਤੋਂ ਇੱਥੇ ਨਕੋਦਰ ਕਿਸੇ ਡੇਰੇ ਦੇ ਵਿੱਚ। ਉਹ ਬੱਚੀ ਦੇ ਨਾਲ ਗੈਂਗ ਰੇਪ ਹੋਇਆ ਅਤੇ ਕਿਸੇ ਚੈਨਲ ਨੇ ਚਲਾਇਆ ਨਹੀਂ। ਵੇਖੋ ਇਹ ਕਿੱਡੀ ਦੋਗਲੀ ਇਹਨਾਂ ਦੀ ਨੀਤੀ ਆ। ਸੋ ਜਿਹੜੀ ਗੱਲ ਆਪਾਂ ਹੁਣ ਕਰਨੀ ਆ ਵੀ ਉਹ ਬੰਦੇ ਦੇ ਉੱਤੇ ਹਮਲਾ ਹੋਇਆ ਅਤੇ ਉਹਨੂੰ ਇੱਕ ਪੇਸ਼ ਕੀਤਾ ਜਾ ਰਿਹਾ ਵਾ ਸਿੱਖ ਅਤੇ ਹਿੰਦੂਆਂ ਦਾ ਜਿਹੜਾ ਲੜਾਈ ਝਗੜੇ ਵਜੋਂ ਪੇਸ਼ ਕੀਤਾ ਜਾ ਰਿਹਾ ਵਾ, ਅਤੇ ਜਦ ਕਿ ਇਹੋ ਜਿਹੀ ਗੱਲ ਕੋਈ ਨਹੀਂ ਗੀ। ਜੇਕਰ ਮੰਨ ਲਓ ਕਿ ਕੋਈ ਕੋਈ ਵੀ ਸਿੱਖ ਜਿਹੜਾ ਹਿੰਦੂ ਵਿਰੋਧੀ ਹੋਊਗਾ ਤੇ ਫਿਰ ਉਹ ਤੇ ਸੜਕਾਂ ਦੇ ਉੱਤੇ ਅਨੇਕਾਂ ਹੀ ਹਿੰਦੂ ਤੁਰੇ ਫਿਰਦੇ ਨੇ, ਜਿਹਨੂੰ ਮਰਜ਼ੀ ਵੱਢੀ ਜਾਵੇ ਕੱਟੀ ਜਾਵੇ। ਫਿਰ ਤੇ ਉਹਨੂੰ ਇਸ ਤਰ੍ਹਾਂ ਲਿਆ ਜਾਊਗਾ ਵੀ ਵਾਕਿਆ ਜੀ ਹਿੰਦੂ ਸਿੱਖ ਲੜਾਈ ਆ ਤੇ ਜਿਹੜੇ ਹਿੰਦੂ ਆ ਜਿੱਥੇ ਵੀ ਵੇਖਦੇ ਆ ਤੇ ਉਹ ਸਿੱਖ ਉਹਨਾਂ ਨੂੰ ਮਾਰੀ ਜਾਂਦੇ ਆ, ਜਦ ਕਿ ਇਹੋ ਜਿਹਾ ਕੋਈ ਨਹੀਂ ਗਾ, ਇਹੋ ਜਿਹੀ ਗੱਲ ਕੋਈ ਨਹੀਂ ਗੀ। ਹੁਣ ਮੈਂ ਵੇਖ ਰਿਹਾ ਸੀਗਾ ਵੀ ਸੁਨੀਲ ਜਾਖੜ ਹੋਣੀ ਜਿਹੜਾ ਉਹ ਬਿਆਨ ਦੇ ਰਿਹਾ ਜੀ ਸੂਰੀ ਮਰ ਗਿਆ, ਇਸ ਤਰ੍ਹਾਂ ਹੋਇਆ, ਹੁਣ ਇਹ ਕੱਲ੍ਹ ਇਹਦੇ 'ਤੇ ਸੱਟਾਂ ਲਾਤੀਆਂ। ਅਤੇ ਜਿਹੜੇ ਮੈਂ ਪੁੱਛਣਾ ਚਾਹੁੰਦਾ ਵਾਂ ਜਿਹੜੇ ਆਪਣਾ ਜਾਖੜ ਸਾਹਿਬ ਵਰਗੇ ਬੰਦੇ ਆ ਵੀ ਉਦੋਂ ਤੁਹਾਡੀ ਜ਼ਬਾਨ ਨੂੰ ਵਲ ਮਾਰ ਜਾਂਦਾ ਵਾ ਜਦੋਂ ਇਹ ਲੋਕ ਬਕਵਾਸ ਕਰਦੇ ਆ, ਤੁਹਾਨੂੰ ਅਧਰੰਗ ਹੋ ਜਾਂਦਾ, ਤੁਹਾਡਾ ਪਾਸਾ ਮਾਰਿਆ ਜਾਂਦਾ, ਉਦੋਂ ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ ਵੀ ਇਹ ਕਿੱਡੀ ਕਿੱਡੀ ਬਕਵਾਸ ਕਰਦੇ ਆ। ਜਿਹੜੇ ਬੰਦੇ ਨੂੰ ਸੱਟਾਂ ਲੱਗੀਆਂ ਨੇ ਉਹਦਾ ਵੇਖਿਆ ਜਾਵੇ, ਉਹਦੀ ਪ੍ਰੋਫਾਈਲ ਖੋਲ੍ਹੋ, ਉਹ ਤੇ ਛੇ ਜੂਨ ਨੂੰ ਲੱਡੂ ਵੰਡਣ ਦੀਆਂ ਗੱਲਾਂ ਕਰਦਾ ਆ। ਫਿਰ ਜਾਖੜ ਸਾਹਿਬ ਤੁਸੀਂ ਵੀ ਆਪਣੇ ਪਿਓ ਵਾਲੇ ਰਾਵਾਂ ਤੇ ਤੁਰ ਪਏ ਜੇ, ਜਿਹੜੇ ਦੇ ਬਲਰਾਮ ਸਿੰਘ ਜਾਖੜ ਹੋਣੀ ਤੁਰੇ ਸੀਗੇ। ਸਾਨੂੰ ਸਾਰਿਆਂ ਨੂੰ ਪਤਾ ਵਾ ਕਿ ਉੱਨੀ ਸੌ ਚੁਰਾਸੀ 'ਚ ਜਿਹੜਾ ਸਾਡੇ ਦੇ ਉੱਤੇ ਹਮਲੇ ਹੋਏ ਆ, ਬਲਰਾਮ ਜਾਖੜ ਹੋਣਾ ਦੀ, ਤੁਹਾਡੇ ਪਿਤਾ ਦੀ ਉਹਦੇ ਵਿੱਚ ਕੀ ਭੂਮਿਕਾ ਸੀਗੀ, ਕੀ ਉਹਨਾਂ ਦਾ ਸਹਿਯੋਗ ਸੀਗਾ। ਸੋ ਹੁਣ ਤੇ ਜੇ ਤੁਸੀਂ ਕਹੋ ਵੀ ਇਹਨਾਂ ਚੀਜ਼ਾਂ ਨੂੰ ਧੱਕੇ ਦੇ ਨਾਲ ਦਬਾ ਲਈਏ, ਤੇ ਤੁਹਾਡੀ ਪੁਰਾਣੀ ਪਾਰਟੀ ਨੇ ਬਥੇਰਾ ਜ਼ੋਰ ਲਾ ਲਿਆ ਇਹ ਚੀਜ਼ਾਂ ਦਬਾਉਣ ਵਾਸਤੇ, ਤੇ ਚੀਜ਼ਾਂ ਇਸ ਤਰ੍ਹਾਂ ਨਹੀਂ ਜੇ ਦੱਬਣੀਆਂ। ਇਹਦਾ ਜਿਹੜਾ ਹੱਲ ਲੱਭਦੇ ਜੇ, ਇਹਦਾ ਇੱਕੋ ਹੀ ਹੱਲ ਆ ਕਿ ਇਹ ਪ੍ਰਸ਼ਾਸਨ ਉਹਨਾਂ ਲੋਕਾਂ ਦੇ ਮੂੰਹ ਨੂੰ ਨਕੇਲ ਪਾਵੇ, ਉਹਨਾਂ ਨੂੰ ਮੂੰਹ ਦੇ ਉੱਤੇ ਛਿੱਕੇ ਪਾਵੇ ਜਿਹੜਾ ਕਿਸੇ ਵੀ ਕੌਮ ਦੇ ਖਿਲਾਫ ਬੋਲਦੇ ਆ। ਸੋ ਜੇ ਤੁਸੀਂ ਕਹੋ ਵੀ ਸਰਕਾਰਾਂ ਦੇ ਜ਼ੋਰ ਦੇ ਨਾਲ ਇਹ ਚੀਜ਼ਾਂ ਦਬਾ ਲੈਣ, ਤੁਸੀਂ ਕਿੰਨੇ ਕੁ ਸਿੱਖਾਂ ਦੇ ਉੱਤੇ ਨਿਗਰਾਨੀ ਰੱਖ ਲਓਗੇ? ਤੁਸੀਂ ਕਿੰਨੇ ਸਿੱਖਾਂ ਨੂੰ ਫੜ ਫੜ ਕੇ ਅੰਦਰ ਕਰ ਦੋਗੇ? ਇਹ ਕੰਮ ਇਸ ਤਰੀਕੇ ਨਾਲ ਨਹੀਂ ਰੁਕਣੇ ਕਿ ਕੋਈ ਸਾਡੇ ਧਰਮ ਦੀ ਬੇਅਦਬੀ ਕਰੀ ਜਾਵੇ, ਕੋਈ ਸਾਡੇ ਧਰਮ ਦੇ ਖਿਲਾਫ ਬੋਲੀ ਜਾਵੇ ਤੇ ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਪੁਲਿਸ ਨਾਲ ਜਾਂ ਸਰਕਾਰਾਂ ਨਾਲ ਰੋਕ ਲਓ ਇਹਨਾਂ ਘਟਨਾਵਾਂ ਨੂੰ। ਜੇ ਤੁਸੀਂ ਘਟਨਾਵਾਂ ਰੋਕਣੀਆਂ ਹਨ ਤੇ ਤੁਹਾਨੂੰ ਉਹਨਾਂ ਦੇ ਮੂੰਹ, ਜ਼ਬਾਨਾਂ ਉਹਨਾਂ ਦੀਆਂ ਬੰਦ ਕਰਾਉਣੀਆਂ ਪੈਣੀਆਂ ਨੇ ਜਿਨ੍ਹਾਂ ਦੇ ਮੂੰਹ ਨੂੰ ਬਵਾਸੀਰ ਹੋਈ ਆ। ਤੇ ਬਵਾਸੀਰ ਤੁਹਾਡੇ ਮੂੰਹ ਨੂੰ ਵੀ ਲੱਗਦੀ ਹੋਈ ਆ, ਜਿਹੜੀਆਂ ਤੁਸੀਂ ਘਟਨਾਵਾਂ ਦਾ ਜ਼ਿਕਰ ਕਰਦੇ ਹੋ ਨਾ। ਫਿਰ ਤੁਹਾਡੀ ਪਾਰਟੀ ਦਾ ਹੀ ਰਵਨੀਤ ਬਿੱਟੂ ਉਹ ਵੀ ਗੱਲਾਂ ਕਰਦਾ ਆ। ਹੁਣ ਇਹ ਗੱਲ ਵੇਖੋ ਵੀ ਬੇਅੰਤ ਸਿੰਘ ਤੋਂ ਬਾਅਦ ਕਿੰਨੇ ਹੋਰ ਮੁੱਖ ਮੰਤਰੀ ਆ ਗਏ, ਬਾਕੀ ਕਿਉਂ ਨਹੀਂ ਸਿੱਖਾਂ ਨੇ ਮਾਰ ਦਿੱਤੇ? ਸੋ ਇਹ ਬੇਨਤੀਆਂ ਵਾ, ਇਹਨੂੰ ਤੂਲ ਨਾ ਦਿੱਤਾ ਜਾਵੇ, ਇਹਨੂੰ ਤਰੀਕੇ ਨਾਲ ਵੇਖਿਆ ਜਾਵੇ ਵੀ ਇਹ ਜਿਹੜੀ ਆ ਧੁੱਖ ਅੱਗ ਅੱਗ ਧੁਖਦੀ ਕਿੱਥੋਂ ਆ। ਹੁਣ ਅੱਜ ਸੂਰੀ ਦੇ ਮੁੰਡੇ ਵੀ ਤੁਰੇ ਫਿਰਦੇ, ਉਹਦਾ ਭਰਾ ਵੀ ਤੁਰਿਆ ਫਿਰਦਾ, ਉਹਦਾ ਪਰਿਵਾਰ ਵੀ ਤੁਰਿਆ ਫਿਰਦਾ, ਹੋਰ ਲੋਕ ਵੀ ਤੁਰੇ ਫਿਰਦੇ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਮਾਰ ਦਿੱਤਾ? ਜਿਹੜਾ ਬੰਦਾ ਬੋਲੂਗਾ ਉਹਦਾ ਨੁਕਸਾਨ ਹੋਣਾ ਤੈਅ ਆ, ਕੋਈ ਨਾ ਕੋਈ ਕਿਸੇ ਨਾ ਕਿਸੇ ਗੁਰੂ ਦੇ ਪਿਆਰੇ ਨੇ ਕਰਨਾ ਹੀ ਕਰਨਾ। ਕੋਈ ਵੀ ਬੰਦਾ ਆਪਦੇ ਧਰਮ ਦੇ ਖਿਲਾਫ ਨਹੀਂ ਸੁਣਦਾ ਹੁੰਦਾ। ਤੇ ਤੁਹਾਨੂੰ ਲੋਕਾਂ ਨੂੰ ਆਦਤ ਪੈ ਗਈ ਆ ਵੀ ਸਿੱਖ ਧਰਮ ਦੇ ਖਿਲਾਫ ਬੋਲੋ, ਚਾਰ ਗਨਮੈਨ ਲਓ। ਤੇ ਇਹ ਤੁਸੀਂ ਵੇਖ ਚੁੱਕੇ ਹੋ ਕਿ ਜਿਹੜੀ ਪਾਰਟੀ 'ਚ ਤੁਸੀਂ ਪਹਿਲੋਂ ਸੀਗੇ ਉਹਦੀ ਪ੍ਰਧਾਨ ਮੰਤਰੀ ਵੀ ਨਹੀਂ ਬਚੀ ਗਨਮੈਨਾਂ ਦੇ ਨਾਲ। ਸੋ ਇਸ ਮਸਲੇ ਦਾ ਜੇਕਰ ਕੋਈ ਹੱਲ ਲੱਭਣਾ ਚਾਹੁੰਦੇ ਹੋ ਪੋਲੀਟੀਕਲ ਤਰੀਕੇ ਨਾਲ, ਸਰਕਾਰੀ ਤਰੀਕੇ ਨਾਲ, ਤੇ ਇਹਦਾ ਫਿਰ ਇੱਕੋ ਹੀ ਹੱਲ ਆ ਕਿ ਇਹਨਾਂ ਲੋਕ ਜਿਹੜੇ ਬਕਵਾਸ ਕਰਦੇ ਉਹਨਾਂ ਦੇ ਮੂੰਹ ਨੂੰ ਛਿੱਕਾ ਪਾਇਆ ਜਾਵੇ, ਉਹਨਾਂ ਦਾ ਮੂੰਹ ਬੰਦ ਕਰਾਇਆ ਜਾਵੇ। ਜੇ ਇਹਨਾਂ ਦਾ ਮੂੰਹ ਨਾ ਬੰਦ ਹੋਣਗੇ ਤੇ ਭਾਵੇਂ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਦੇ ਦਿਓ, ਕਿਤੇ ਨਾ ਕਿਤੇ ਉਹ ਝਗੜਾ ਕਿਤੇ ਆਉਂਦੇ ਜਾਂਦੇ ਕਿਤੇ ਹੋ ਹੀ ਜਾਣਾ ਵਾ। ਹੁਣ ਤੁਸੀਂ ਵੇਖ ਲਓ ਵੀ ਜਿਹੜਾ ਬੰਦਾ ਅੰਮ੍ਰਿਤਸਰ ਵੀ ਮਰਿਆ ਸੀਗਾ, ਉਹਦੇ ਕੋਲ ਘੱਟ ਸਿਕਿਉਰਟੀ ਨਹੀਂ ਸੀ, ਅਠਾਰਾਂ ਵੀਹ ਗਨਮੈਨ ਲਈ ਫਿਰਦਾ ਸੀਗਾ ਤੇ ਮੌਕੇ ਦੇ ਉੱਤੇ ਅਠਾਰਾਂ ਵੀਹ ਮੁਲਾਜ਼ਮ ਹੋਰ ਖਲੋਤੇ ਸੀਗੇ ਜਿਹੜੇ ਇਹਨੂੰ ਕੂੜੇ ਦੇ ਢੇਰ ਤੋਂ ਉਠਾਉਣ ਡੇ ਸੀਗੇ। ਸੋ ਇਹ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ।
ਤੁਸੀਂ ਉਤਰਾ ਨਹੀਂ ਇਹਨਾਂ ਘਟਨਾਵਾਂ ਨੂੰ, ਜੇ ਤੁਸੀਂ ਕਹੋ ਕਿ ਜ਼ਿਆਦਾ ਗਨਮੈਨ ਜਾਂ ਬਿਆਨਾਂ ਨਾਲ ਹੀ ਰੋਕਿਆ ਜਾ ਸਕਦਾ। ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਜਿਹੜਾ ਵੀ ਬੰਦਾ ਕਿਸੇ ਦੇ ਧਰਮ ਦੇ ਖਿਲਾਫ ਬੋਲਦਾ ਵਾ, ਕਿਸੇ ਨੂੰ ਪ੍ਰਵੋਕ ਕਰਦਾ ਵਾ, ਉਕਸਾਉਂਦਾ ਵਾ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਤੇ ਰਾਜਨੀਤੀ ਕਰਨ ਲੱਗ ਪਏ। ਹੁਣ ਜਿਹੜੀ ਪਾਰਟੀ 'ਚ ਤੁਸੀਂ ਹੋ, ਭਾਜਪਾ ਦੇ ਵਿੱਚ, ਭਾਜਪਾ ਦੇ ਕਾਰਨਾਮੇ ਸਾਰਿਆਂ ਨੂੰ ਪਤਾ ਵਾ ਵੀ ਗੋਧਰਾ ਕਾਂਡ ਦੇ ਵਿੱਚ ਕੀ ਕੀਤਾ ਸੀਗਾ ਭਾਜਪਾਈਆਂ ਨੂੰ, ਉਹ ਨਹੀਂ ਤੁਹਾਨੂੰ ਪਤਾ? ਆ ਦਿੱਲੀ ਦੇ ਵਿੱਚ ਹੁਣ ਜਿਹੜਾ ਥੋੜ੍ਹਾ ਚਿਰ ਦੋ ਢਾਈ ਸਾਲ ਪਹਿਲਾਂ ਹੋਇਆ, ਤਿੰਨ ਸਾਲ ਪਹਿਲਾਂ, ਉਹ ਨਹੀਂ ਤੁਹਾਨੂੰ ਪਤਾ? ਸੋ ਇਹਨਾਂ ਚੀਜ਼ਾਂ 'ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹਦਾ ਹੱਲ ਲੱਭਣਾ ਚਾਹੀਦਾ। ਅਤੇ ਇਹਦਾ ਹੱਲ ਇੱਕੋ ਹੀ ਆ ਵੀ ਓਨਾ ਕੁ ਬੋਲੋ ਜਿੰਨਾ ਕੁ ਜਰ ਸਕਦੇ ਜੇ। ਫਿਰ ਇਸ ਤਰ੍ਹਾਂ ਹੀ ਹੁੰਦਾ ਵਾ, ਕਿਸੇ ਦੀ ਜ਼ਬਾਨ ਚੱਲ ਗਈ ਅਤੇ ਕਿਸੇ ਦੇ ਹੱਥ ਚੱਲ ਗਏ, ਫਿਰ ਉਹ ਜ਼ਬਾਨ ਚਲਾਈ ਜਾਣਗੇ ਅਤੇ ਸਿੱਖ ਆਪਣੇ ਹੱਥ ਚਲਾਈ ਜਾਣਗੇ। ਇਹ ਕੋਈ ਹੱਲ ਨਹੀਂ ਹੈਗਾ ਵੀ ਮੁੜ ਕੇ ਇਹਨਾਂ ਬੰਦਿਆਂ ਨੂੰ ਸੱਟਾਂ ਲੱਗ ਜਾਂਦੀਆਂ ਅਤੇ ਮੁੜ ਕੇ ਤੁਸੀਂ ਆਪਣੀ ਰਾਜਨੀਤੀ ਕਰਦੇ ਹੋ ਆ ਕੇ। Punjab ਦਾ ਤੁਸੀਂ ਖਾਣ ਡੇ ਜੇ ਅਤੇ Punjab ਦੇ ਉਲਟੀ ਤੁਸੀਂ ਭੁਗਤਣ ਡੇ ਜੇ। ਸੋ ਐਸੇ ਲੀਡਰ ਹੋਰ ਵੀ ਆਉਣਗੇ, ਕੋਈ ਸਾਂਝੀ ਗੱਲ ਕਰਿਆ ਕਰੋ, ਨਹੀਂ ਤੇ Punjab ਦੇ ਵਿੱਚ ਤੁਹਾਡੇ ਪੈਰ ਨਹੀਂ ਲੱਗਣੇ। ਸੋ ਇਹ ਬੇਨਤੀ ਆ ਵੀ ਵੇਖੋ, ਸਾਰੇ ਨੈਸ਼ਨਲ ਟੀ ਵੀ ਨੇ ਵੀ ਚਲਾ ਤਾ ਜੀ, ਆਹ ਹੋ ਗਿਆ, ਆਹ ਹੋ ਗਿਆ, ਉਹਦੇ ਕਾਰਨ ਲੱਭੋ, ਉਹਦੇ ਕਾਰਨ ਕੀ ਨੇ? ਅਤੇ ਕਾਰਨ ਸਾਰਿਆਂ ਨੂੰ ਪਤਾ ਵਾ ਵੀ ਇਹ ਲੋਕ ਇੱਕ ਪੱਤਰਕਾਰ ਸੱਦ ਲੈਂਦੇ ਆ, ਚਾਰ ਪੰਜ ਜਾਣੇ ਇਕੱਠੇ ਹੋ ਜਾਂਦੇ ਆ ਅਤੇ ਮੁੜ ਕੇ ਕੱਪੜਿਆਂ 'ਚੋਂ ਬਾਹਰ ਆ ਕੇ ਚੀਕਾਂ ਮਾਰਦੇ ਆ, ਕਹਿੰਦੇ ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰਕਸ਼ਾ ਆਪ ਕਰੇਂਗੇ। ਕੱਲ੍ਹ ਫਿਰ ਤੇਥੋਂ ਰਕਸ਼ਾ ਰਕਸ਼ਾ ਕਿਉਂ ਨਾ ਹੋਈ? ਤੂੰ ਤੇ ਹੱਥ ਜੋੜਦਾ ਸੀ ਸਕੂਟਰੀ 'ਤੇ ਬਹਿ ਕੇ ਉਹਦੇ। ਸੋ ਇਹ ਆ ਵੀ ਕਿਸੇ ਵੀ ਧਰਮ ਦੇ ਖਿਲਾਫ ਨਾ ਬੋਲਿਆ ਜਾਵੇ, ਨਾ ਕਿਸੇ ਨੂੰ ਉਕਸਾਇਆ ਜਾਵੇ, ਨਾ ਕਿਸੇ ਦੇ ਗੁਰਧਾਮਾਂ ਦੇ ਖਿਲਾਫ ਬੋਲਿਆ ਜਾਵੇ, ਨਾ ਕਿਸੇ ਦੇ ਸ਼ਹੀਦਾਂ ਦੇ ਖਿਲਾਫ ਬੋਲਿਆ ਜਾਵੇ। ਇਹ ਕੰਮ ਇਸ ਤਰ੍ਹਾਂ ਨਹੀਂ ਰੋਕ ਸਕਦੇ ਜਿਸ ਤਰ੍ਹਾਂ ਤੁਸੀਂ ਬਿਆਨਬਾਜ਼ੀ ਕਰਕੇ ਹੁਣ ਦੋ ਸਿੰਘ ਤੁਸੀਂ ਅੰਦਰ ਦੇ ਦਿੱਤੇ, ਅਤੇ ਇਹ ਕੋਈ ਕਮੀ ਥੋੜ੍ਹਾ ਵਾ, ਅੱਜ ਨਹੀਂ ਤੇ ਕੱਲ੍ਹ ਨੂੰ ਉਹ ਬਾਹਰ ਆ ਜਾਣਗੇ। ਤੁਸੀਂ ਕਿੰਨਾ ਕਿੰਨਾ ਤੇ ਰਾਖੀ ਕਰੋਗੇ? ਕੱਲ੍ਹ ਨੂੰ ਕੋਈ ਹੋਰ ਉੱਠ ਕੇ ਇਹੋ ਜਿਹੇ ਜਿਹੜਾ ਬਦਜਾਤ ਬੰਦਾ ਵਾ, ਜਿਹੜਾ ਬਕਵਾਸ ਕਰੂਗਾ, ਉਹਦੇ ਉੱਤੇ ਸੋਧਾ ਲੱਗ ਜੂਗਾ। ਸੋ ਇਹਦਾ ਇੱਕੋ ਹੀ ਇੱਕ ਹੱਲ ਆ, ਚਾਹੇ ਜਿੰਨੇ ਮਰਜ਼ੀ ਬੰਦੇ ਬਿਠਾ ਕੇ ਕੋਈ ਸਲਾਹਾਂ ਲੈ ਕੇ ਪੁੱਛ ਲਓ ਕਿ ਜਿਹੜਾ ਵੀ ਕਿਸੇ ਦੇ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਸ਼ਿਵ ਸੈਨਾ ਵਾਲਿਆਂ ਨੂੰ ਹੀ ਉਹਨਾਂ ਨੂੰ ਚੁੱਕੋ, ਕੋਈ ਵੀ ਜਿਹੜਾ ਬੋਲਦਾ ਵਾ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਜਿਹੜਾ ਕਿਸੇ ਦੇ ਧਰਮ ਦੇ ਖਿਲਾਫ ਬੋਲਦਾ ਵਾ, ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਦੂਜੀ ਧਿਰ ਨੂੰ ਮੌਕਾ ਹੀ ਨਾ ਮਿਲੇ ਉਹਦੇ 'ਤੇ ਹਮਲਾ ਕਰਨ ਦਾ। ਇਸ ਤਰ੍ਹਾਂ ਫਿਰ ਜੇ ਤੁਸੀਂ ਬਕਵਾਸਬਾਜ਼ੀ ਕਰੋਗੇ, ਇਹ ਤੇ ਵੱਧਦਾ ਹੀ ਜਾਣਾ ਵਾ। ਫਿਰ ਤੇ ਜਾਖੜ ਸਾਹਿਬ ਤੁਸੀਂ, ਮੈਂ ਮੈਂ ਉਹ ਗੱਲਾਂ ਕਹਿਣਾ ਨਹੀਂ ਚਾਹੁੰਦਾ, ਇਹ ਤੇ ਬੰਦਾ ਦੋ ਚਾਰ ਗਨਮੈਨ ਲਈ ਫਿਰਦਾ ਸੀਗਾ, ਇੱਥੇ ਤੇ ਉਹ ਨਹੀਂ ਬਚੇ ਜਿੰਨਾ ਕੋਲ ਢੇਰਾਂ ਦੇ ਢੇਰ ਗਨਮੈਨ ਸੀਗੇ।
ਜਿਨ੍ਹਾਂ ਦਾ ਲੱਭਿਆ ਹੀ ਕੱਖ ਨਹੀਂ ਸੀਗਾ। ਸਭ ਤੋਂ ਉੱਚਾ ਅਹੁਦਾ ਹੁੰਦਾ ਪ੍ਰਧਾਨ ਮੰਤਰੀ ਦਾ। ਪ੍ਰਧਾਨ ਮੰਤਰੀ ਇੱਕ ਗਿਆ, ਮੁੱਖ ਮੰਤਰੀ ਗਿਆ, ਆਪਣਾ ਫੌਜ ਦਾ ਮੁਖੀ ਗਿਆ, ਇੱਥੇ ਫਿਰ ਕੋਈ ਗਿਣਤੀ ਥੋੜ੍ਹਾ ਆ। ਅਤੇ ਸੋ ਬੇਨਤੀ ਹੈ, ਜੇ ਵਾਕਿਆ ਹੀ ਇਹਦਾ ਸਹੀ ਮਾਇਨੇ ਦੇ ਵਿੱਚ ਤੁਸੀਂ ਹੱਲ ਲੱਭਣਾ ਚਾਹੁੰਦੇ ਹੋ, ਇਹਦਾ ਹੱਲ ਇੱਕੋ ਹੀ ਆ, ਇਹਨਾਂ ਦੇ ਮੂੰਹ ਨੂੰ, ਬਕਵਾਸ ਕਰਨ ਵਾਲਿਆਂ ਦੇ ਮੂੰਹ ਨੂੰ ਛਿੱਕੇ ਪਾਏ ਜਾਣ, ਇਹਨਾਂ ਦੀਆਂ ਜ਼ਬਾਨਾਂ ਬੰਦ ਕੀਤੀਆਂ ਜਾਣ। ਇਹ ਕੋਈ ਮੌਕਾ ਨਹੀਂ ਸਿੱਖਾਂ ਨੂੰ ਟਾਰਗੇਟ ਕਰਨ ਦਾ ਛੱਡਦੇ। ਜੇ ਆਪਣਾ ਲੱਗਾ ਸੀਗਾ ਦਿੱਲੀ ਮੋਰਚਾ ਲੱਗਾ ਸੀਗਾ ਕਿਸਾਨਾਂ ਦਾ, ਉਹਦੇ 'ਤੇ ਇਹਨਾਂ ਨੇ ਬਕਵਾਸਬਾਜ਼ੀ ਕੀਤੀ। ਜੇਕਰ ਆਹ ਕੁੜੀ ਇੱਥੇ ਕਰਕੇ ਗਈ ਸੀਗੀ, ਯੋਗਾ ਕਰਕੇ ਗਈ ਸੀ, ਉਹਦੇ 'ਚ ਇਹਨਾਂ ਨੇ ਬਕਵਾਸਬਾਜ਼ੀ ਕੀਤੀ। ਜੇ ਕੰਗਣਾ ਦੇ ਚਪੇੜ ਵੱਜੀ, ਉਹਦੇ 'ਤੇ ਇਹਨਾਂ ਨੇ ਬਕਵਾਸਬਾਜ਼ੀ ਕੀਤੀ। ਫਿਰ ਇਹਨਾਂ ਦੇ ਰਹਿਣ ਵਾਲੇ ਹਾਲਾਤ ਨਹੀਂ ਹੈਗੇ ਪੰਜਾਬ ਦੇ ਵਿੱਚ। ਫਿਰ ਇਹਨਾਂ ਨੂੰ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਦੇ ਦਿਓ, ਪੰਜਾਬ ਥਾਣਿਆਂ 'ਚੋਂ ਚੁੱਕੋ ਅਤੇ ਇਹਨਾਂ ਦੇ ਘਰਾਂ ਦੇ ਵਿੱਚ ਲਾ ਦਿਓ। ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਇੰਨਾ ਚਿਰ ਹੋ ਗਿਆ ਤੁਹਾਨੂੰ ਰਾਜਨੀਤੀ ਕਰਦਿਆਂ। ਚਲੋ ਮੈਂ ਸਮਝਦਾ ਵਾਂ ਮੈਂ ਬਿੱਟੂ ਨੂੰ ਤੇ ਨਹੀਂ ਇੰਨੀ ਸਮਝ ਹੈਗੀ, ਤੁਸੀਂ ਤਾਂ ਚਿੱਟੇ ਤੁਹਾਡੇ ਹੋ ਗਏ ਵਾਲ ਹੋ ਗਏ ਤੁਹਾਡੇ ਸਿਰ ਦੇ। ਕੋਈ ਜਾਖੜ ਸਾਹਿਬ ਸਿਆਣੀ ਗੱਲ ਕਰੋ, ਇਹ ਗੱਲਾਂ ਨੂੰ ਤੂਲ ਨਾ ਦਿੱਤਾ ਜਾਵੇ। ਇਹਦਾ ਹੱਲ ਜਿਹੜਾ ਵਾ ਨਾ ਸਾਰਿਆਂ ਨੂੰ ਪਤਾ ਵਾ, ਅਤੇ ਮੈਂ ਕੈਮਰੇ ਦੇ ਉੱਤੇ ਬਹਿ ਕੇ ਕਹੋ ਭਾਈ ਓਨਾ ਕੁ ਬੋਲੋ ਜਿੰਨਾ ਕੁ ਤੁਹਾਨੂੰ ਨੁਕਸਾਨ ਨਾ ਹੋਵੇ। ਜੇ ਤੁਸੀਂ ਫਾਲਤੂ ਬੋਲੋਗੇ ਫਿਰ ਕੋਈ ਨਾ ਕੋਈ ਬੰਦਾ ਆਊਗਾ। ਕੋਈ ਵੀ ਆਪਦੇ ਧਰਮ ਦੇ ਖਿਲਾਫ ਨਹੀਂ ਸੁਣਦਾ, ਨਾ ਅਸੀਂ ਸੁਣਦੇ ਹਾਂ, ਨਾ ਕੋਈ ਸੱਚਾ ਹਿੰਦੂ ਜਿਹੜਾ ਉਹ ਆਪਦੇ ਧਰਮ ਦੇ ਖਿਲਾਫ ਸੁਣੂਗਾ, ਨਾ ਕੋਈ ਮੁਸਲਮਾਨ ਸੁਣੂਗਾ। ਇਹ ਤਾਂ ਤੁਸੀਂ ਪੰਜਾਬ ਦੇ ਵਿੱਚ ਬਹਿ ਕੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜਿਹੜੇ ਵੀਰ ਸੁਣਨ ਡੇ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਅਤੇ ਜਿਹੜੇ ਵੀਰ ਲਾਈਵ ਹੋ ਸਕਦੇ ਆ ਲਾਈਵ ਹੋ ਕੇ ਆਪਣਾ ਪੱਖ ਰੱਖੋ। ਇਹ ਤੇ ਯਕਦਮ ਕੱਲ੍ਹ ਦੇ ਮਤਲਬ ਆਪਦੇ ਲਾਈਵ ਹੋ ਹੋ ਕੇ ਆਪ ਆਪਦਾ ਪੱਖ ਰੱਖੀ ਜਾਂਦੇ ਅਤੇ ਵਿਚਾਰੇ ਬਣੀ ਜਾਂਦੇ ਵੀ ਸਾਨੂੰ ਸੱਟਾਂ ਵੱਜੀਆਂ ਵਾ, ਸਾਨੂੰ ਬੰਦੇ ਨੂੰ ਮਾਰਿਆ। ਮੈਂ ਤਾਂ ਕਹਿੰਦਾ ਵਾਂ ਵੀ ਉਹ ਨਿਹੰਗ ਸਿੰਘਾਂ ਦੀ ਮੇਰਾ ਖਿਆਲ ਕਿਰਪਾਨ ਨਹੀਂ ਕੰਮ ਕੀਤੀ, ਨਹੀਂ ਤਾਂ ਅੱਜ ਤੋਂ ਦਸਵੇਂ ਦਿਨ ਨੂੰ ਭੋਗ ਪੈ ਜਾਣਾ ਸੀ ਉਹਦਾ। ਸੋ ਆਪਾਂ ਨਹੀਂ ਚਾਹੁੰਦੇ ਵੀ ਇਹੋ ਜਿਹਾ ਕੋਈ ਕੰਮ ਹੋਵੇ, ਕਿਸੇ ਨੂੰ ਕਿਸੇ ਨੂੰ ਕੋਈ ਵੀ ਨਿਹੰਗ ਸਿੰਘ ਨੂੰ ਕਿਸੇ ਨੂੰ ਮਾਰਨਾ ਪਵੇ, ਸਿੰਘ ਨੂੰ ਕਿਸੇ ਨੂੰ ਮਾਰਨਾ ਪਵੇ। ਇਹ ਹੁਣ ਵੇਖੋ, ਇਹ ਕਹਿਣ ਡੇ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਮਾਹੌਲ ਖਰਾਬ ਉਹ ਹੁੰਦਾ ਵਾ ਵੀ ਜਣੇ ਖਣੇ ਨੂੰ ਸਿੱਖ ਮਾਰਨ ਡੇ ਨੇ, ਆਉਂਦੇ ਜਾਂਦੇ ਨੂੰ ਮਾਰਨ ਡੇ ਨੇ, ਬਿਨਾਂ ਕਾਰਨ ਤੋਂ ਕਿਸੇ ਨੂੰ ਮਾਰਨ ਡੇ ਨੇ। ਲੁਧਿਆਣੇ ਦੇ ਵਿੱਚ ਮੇਰਾ ਖਿਆਲ ਆ ਵੀ ਇਸ ਵੇਲੇ ਸਿੱਖਾਂ ਨਾਲੋਂ ਜ਼ਿਆਦਾ ਗਿਣਤੀ ਹਿੰਦੂਆਂ ਦੀ ਆ। ਕਿੰਨੇ ਕੁ ਸਿੱਖਾਂ ਨੇ ਉੱਥੇ ਹਿੰਦੂਆਂ ਦੇ ਉੱਤੇ ਹਮਲੇ ਕਰ ਦਿੱਤੇ, ਕਿੰਨੇ ਕੁ ਕਿਸੇ ਦੇ ਕਿਰਪਾਨ ਮਾਰਤੀ, ਕਿੰਨੀਆਂ ਕਿਸੇ ਦੇ ਗੋਲੀਆਂ ਮਾਰਤੀਆਂ। ਜਿਹੜਾ ਬੋਲਿਆ ਉਹਨੂੰ ਹੀ ਮਾਰਿਆ। ਔਰ ਉਹ ਪੂਰੀ ਵੀਡੀਓ ਵੇਖੋ, ਨਿਹੰਗ ਸਿੰਘ ਜਦੋਂ ਆਉਂਦੇ ਆ ਤੇ ਮਗਰ ਵੀ ਲੋਕ ਸਕੂਟਰੀਆਂ 'ਤੇ ਆਉਣ ਡੇ ਆ, ਸਾਰੇ ਆਉਣ ਜਾਣ ਡੇ ਆ, ਕੋਈ ਆਟੋ 'ਤੇ ਬੈਠਾ ਵਾ, ਕੋਈ ਕਾਰ 'ਤੇ ਬੈਠਾ, ਸਿਰਫ ਉਹਨੂੰ ਕਿਉਂ ਰੋਕਿਆ? ਕਿਉਂਕਿ ਉਹ ਬੋਲਦਾ ਸੀਗਾ ਵੱਧ ਘੱਟ। ਔਰ ਮੈਂ ਇਸ ਚੀਜ਼ ਦੀ ਗਰੰਟੀ ਦਿੰਦਾ ਵਾਂ, ਕੋਈ ਵੀ ਬੰਦਾ ਜਿਹਨੇ ਪਹਿਲਾਂ ਵੀ ਬੋਲਿਆ ਵਾ, ਮੰਨ ਲਓ ਲਾਈਵ ਹੋ ਕੇ ਇੱਕ ਗੱਲ ਕਹਿ ਦਿੰਦਾ ਵਾ ਕਿ ਭਾਈ ਅੱਜ ਜੋ ਮੈਂ ਪਿੱਛੇ ਕੀਤਾ ਕੀਤਾ, ਅੱਜ ਤੋਂ ਬਾਅਦ ਮੈਂ ਕੁਝ ਨਹੀਂ ਕਰਾਂਗਾ, ਤੇ ਮੇਰਾ ਖਿਆਲ ਹੈ ਸਿੱਖ ਕਦੀ ਉਹਨੂੰ ਹੱਥ ਨਹੀਂ ਲਾਉਣਗੇ, ਜਿੱਥੇ ਮਰਜ਼ੀ ਤੁਰਿਆ ਫਿਰੇ, ਬਿਨਾਂ ਗਨਮੈਨਾਂ ਤੋਂ ਤੁਰਿਆ ਫਿਰੇ। ਸੋ ਇਹਨੂੰ ਹਿੰਦੂ ਸਿੱਖ ਮਸਲਾ ਨਾ ਬਣਾਇਆ ਜਾਵੇ, ਇਹ ਹਿੰਦੂ ਸਿੱਖ ਮਸਲਾ ਨਹੀਂ ਗਾ। ਜਿਹੜਾ ਬਕਵਾਸ ਕਰੂ, ਹੁਣ ਬੇਅੰਤ ਸਿੰਘ ਤੇ ਹਿੰਦੂ ਨਹੀਂ ਸੀ ਨਾ, ਬੇਅੰਤ ਸਿੰਘ ਤੇ ਸਿੱਖ ਹੀ ਸੀਗਾ, ਉਹਨੂੰ ਫਿਰ ਕਿਹੜੀ ਗੱਲੋਂ ਮਾਰ ਦਿੱਤਾ? ਇਹ ਚੀਜ਼ਾਂ ਨੂੰ ਸੋਚੋ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗੁਰਮੁਖ ਪਿਆਰਿਓ।